ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਾਧ ਸੰਗਤ ਜੀ ਦਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਚੈਨਲ ਤੇ ਬਹੁਤ-ਬਹੁਤ ਸਵਾਗਤ ਹੈ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਨੋਹ ਸਿੰਘ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਨੂੰ ਕੋਟ-ਕੋਟ ਪ੍ਰਣਾਮ। ਸਾਧ ਸੰਗਤ ਜੀ, ਅੱਜ ਆਪਾਂ ਵਿਚਾਰ ਸਾਂਝੇ ਕਰਾਂਗੇ ਕਿ ਜਦੋਂ ਇੱਕ ਪਰਿਵਾਰ ਨੇ ਸ਼ਹੀਦਾਂ ਸਿੰਘਾਂ ਦੇ ਨਾਮ ਦੀ ਜਗਾ ਰਹੇ ਜੋਤ ਨੂੰ ਅਚਾਨਕ ਜਗਾਉਣੀ ਛੱਡਿਆ ਤਾਂ ਉਹਨਾਂ ਨਾਲ ਕੀ ਹੋਇਆ। ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਜੀ ਨੂੰ ਬੇਨਤੀ ਹੈ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜਰੂਰ ਭਰਨਾ। ਸਾਧ ਸੰਗਤ ਜੀ, ਤੁਸੀਂ ਜਦੋਂ ਵੀ ਸ਼ਹੀਦਾਂ ਸਿੰਘਾਂ ਦੇ ਨਾਮ ਦੀ ਜੋਤ ਜਗਾਉਣੀ ਸ਼ੁਰੂ ਕਰਦੇ ਹੋ ਜਾਂ ਪਹਿਲਾਂ ਤੋਂ ਜਗਾ ਰਹੇ ਹੋ ਤਾਂ ਸਾਧ ਸੰਗਤ ਜੀ ਇੱਕ ਬੇਨਤੀ ਹੈ ਹੱਥ ਜੋੜ ਕੇ ਕਿ ਜਦੋਂ ਹੀ ਤੁਸੀਂ ਉਹਨਾਂ ਦੀ ਨਾਮ ਦੀ ਜੋਤ ਜਗਾਉਂਦੇ ਹੋ ਤਾਂ ਇੱਕ ਅਰਦਾਸ ਬੇਨਤੀ ਜ਼ਰੂਰ ਕਰਿਆ ਕਰੋ ਕਿ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਅਸੀਂ ਤੁਹਾਡੇ ਨਾਮ ਦੀ, ਸ਼ਹੀਦਾਂ ਸਿੰਘਾਂ ਦੇ ਨਾਮ ਦੀ ਜੋਤ ਜਗਾ ਰਹੇ ਹਾਂ ਤੇ ਜਿੰਨਾ ਚਿਰ ਸਾਡੇ ਵਿੱਚ ਬਲ ਹੈ ਓਨਾ ਚਿਰ ਅਸੀਂ ਇਸ ਜੋਤ ਜਗਾਵਾਂਗੇ। ਆਉਣ ਵਾਲੀ ਪੀੜ੍ਹੀ ਤੇ ਨਿਰਭਰ ਕਰਦਾ ਏ ਉਹ ਜਗਾਏ ਜਾਂ ਨਾ ਜਗਾਏ, ਤੇ ਅਸੀਂ ਇਹ ਹਮੇਸ਼ਾ ਲਈ ਇਹ ਪਰੰਪਰਾ ਨਹੀਂ ਚਲਾ ਸਕਦੇ। ਜਦੋਂ ਤੱਕ ਤੁਹਾਡੀ ਕਿਰਪਾ ਹੋਏਗੀ ਉਦੋਂ ਤੱਕ ਨਿਭਾਈ ਜਾਵਾਂਗੇ। ਤੁਹਾਡੀ ਕਿਰਪਾ ਨਾਲ ਹੀ ਅਸੀਂ ਇਹ ਕਾਰਜ ਨਿਭਾਉਣਾ ਹੈ। ਤੁਹਾਡੀ ਜੇ ਤੁਹਾਡੀ ਖੁਸ਼ੀ ਹੈ ਤਾਂ ਤੁਸੀਂ ਸਾਨੂੰ ਇਹ ਸੇਵਾ ਦਿੱਤੀ, ਜਦੋਂ ਤੱਕ ਤੁਹਾਡੀ ਖੁਸ਼ੀ ਹੋਏਗੀ ਅਸੀਂ ਇਸ ਸੇਵਾ ਨੂੰ ਨਿਭਾਉਂਦੇ ਰਵਾਂਗੇ ਤੇ ਸਾਨੂੰ ਹਮੇਸ਼ਾ ਇਸ ਸੇਵਾ ਨੂੰ ਨਿਭਾਉਣ ਦਾ ਬਲ ਬਖਸ਼ਣਾ ਤੇ ਜੇਕਰ ਸਾਡੇ ਤੋਂ ਕੋਈ ਗਲਤੀ ਹੋਈ ਹੈ ਤੇ ਉਹਦੀ ਮਾਫੀ ਬਖਸ਼ਣਾ ਤੇ ਸਾਡੇ ਤੋਂ ਆਪਣੀ ਸੇਵਾ ਹਮੇਸ਼ਾ ਕਰਵਾਉਂਦੇ ਰਹਿਣਾ। ਸਾਧ ਸੰਗਤ ਜੀ, ਇਸ ਨਾਲ ਸ਼ਹੀਦ ਸਿੰਘ ਆਪਣੇ ਤੇ ਬਹੁਤ ਕਿਰਪਾ ਕਰਦੇ ਨੇ ਤੇ ਆਪਣੀਆਂ ਹੋਈਆਂ ਗਲਤੀਆਂ ਦੀ ਮਾਫੀ ਬਖਸ਼ ਦਿੰਦੇ ਹਨ। ਸਾਧ ਸੰਗਤ ਜੀ, ਜਿਹੜਾ ਇੱਕ ਪਰਿਵਾਰ ਜੋ ਅਸੀਂ ਤੁਹਾਡੇ ਨਾਲ ਅੱਜ ਸ਼ੇਅਰ ਕਰਨ ਜਾ ਰਹੇ ਹਾਂ, ਉਹਨਾਂ ਨੇ ਸਾਨੂੰ ਜਦੋਂ ਆਪਣੀ ਹੱਡ ਬੀਤੀ ਸੁਣਾਉਣੀ ਕੀਤੀ ਤਾਂ ਅਸੀਂ ਇਹ ਗੱਲ ਉਹਨਾਂ ਨੂੰ ਵੀ ਸਮਝਾਈ ਸੀ ਕਿ ਤੁਸੀਂ ਹਮੇਸ਼ਾ ਇਹ ਅਰਦਾਸ ਜੋਤ ਜਗਾਉਣ ਸਮੇਂ ਜ਼ਰੂਰ ਕਰਿਆ ਕਰੋ। ਸਾਧ ਸੰਗਤ ਜੀ, ਇਹ ਪਰਿਵਾਰ ਇਹਨਾਂ ਦੇ ਵੀਰ ਜੀ ਇੱਕ ਗੁਰਦੁਆਰੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਸਾਨੂੰ ਮਿਲੇ ਤੇ ਉਹਨਾਂ ਨੇ ਸਾਨੂੰ ਦੱਸਿਆ ਕਿ ਤੁਹਾਡੇ ਨਾਲ ਕਿਸ ਤਰ੍ਹਾਂ ਹੋਇਆ ਜਦੋਂ ਅਚਾਨਕ ਅਸੀਂ ਘਰ ਵਿੱਚੋਂ ਸ਼ਹੀਦਾਂ ਦੇ ਨਾਮ ਦੀ ਜੋਤ ਜਗਾਉਣੀ ਛੱਡ ਦਿੱਤੀ। ਸਾਧ ਸੰਗਤ ਜੀ, ਉਹ ਕਹਿੰਦੇ ਕਿ ਪਹਿਲਾਂ ਮੇਰੇ ਪਿਤਾ ਜੀ ਜਗਾਉਂਦੇ ਸਨ ਜੋਤ ਤੇ ਉਹ ਕੋਲ ਬੈਠ ਕੇ ਜੋਤ ਦੇ ਸ਼ਹੀਦਾਂ ਸਿੰਘਾਂ ਦੇ ਨਾਮ ਦਾ ਪੰਜ ਜਪਜੀ ਸਾਹਿਬ ਦੇ ਪਾਠ ਵੀ ਜ਼ਰੂਰ ਕਰਦੇ ਸਨ ਤੇ ਰੋਜ਼ਾਨਾ ਹੀ ਸ਼ਹੀਦਾਂ ਸਿੰਘਾਂ ਦੇ ਨਾਮ ਦੀ ਜੋਤ ਜਗਾਉਂਦੇ ਸਨ। ਉਹ ਕਹਿੰਦੇ ਕਿ ਉਹ ਜਦੋਂ ਅਚਾਨਕ ਬਿਮਾਰ ਹੋ ਗਏ ਤੇ ਉਹ ਹਸਪੀਟਲ ਵਿੱਚ ਚਲੇ ਗਏ ਤੇ ਸਾਡਾ ਫਰਜ਼ ਸੀ ਕਿ ਅਸੀਂ ਉਹਨਾਂ ਦੀ ਦਿੱਤੀ ਹੋਈ ਸੇਵਾ ਨੂੰ ਨਿਭਾਉਂਦੇ, ਪਰ ਮੈਂ ਲਗਾਤਾਰ ਨਿਭਾ ਤਾਂ ਰਿਹਾ ਸੀ। ਇੱਕ ਦਿਨ ਅਚਾਨਕ ਮੈਨੂੰ ਵੀ ਹਸਪੀਟਲ ਦੇ ਵਿੱਚ ਜਾਣਾ ਪੈ ਗਿਆ ਤੇ ਰਾਤ ਲਾਉਣੀ ਪੈ ਗਈ ਤੇ ਪਿੱਛੋਂ ਕਿਸੇ ਨੇ ਜੋਤ ਨਾ ਜਗਾਈ।
ਸਾਧ ਸੰਗਤ ਜੀ, ਉਹਨਾਂ ਦੱਸਿਆ ਕਿ ਮੇਰੀ ਭੈਣ ਵੀ ਘਰ ਨਹੀਂ ਸੀ ਤੇ ਸਾਡੇ ਘਰ ਵਿੱਚ ਕੋਈ ਨਹੀਂ ਸੀ, ਇਸ ਕਰਕੇ ਸਾਡੇ ਘਰ ਵਿੱਚ ਜੋਤ ਨਾ ਜਗੀ। ਤਾਂ ਜਦੋਂ ਸਾਡੇ ਘਰ ਵਿੱਚ ਇੱਕ ਦਿਨ ਜੋਤ ਨਾ ਜਗੀ ਤੇ ਉਸ ਦਿਨ ਤੋਂ ਲੈ ਕੇ ਸਾਡੇ ਘਰ ਦੇ ਸਾਰੇ ਕੰਮ ਟੇਢੇ ਹੋਣੇ ਸ਼ੁਰੂ ਹੋ ਗਏ, ਕਿਉਂਕਿ ਸਾਧ ਸੰਗਤ ਜੀ ਇੱਕ ਦਿਨ ਜੋਤ ਨਹੀਂ ਸੀ ਜਗਾਈ ਤੇ ਪਾਠ ਤੇ ਗੁਰਬਾਣੀ ਦਾ ਜਾਪ ਉਹਨਾਂ ਦਾ ਕਈ ਦਿਨ ਨਹੀਂ ਰੁਕਿਆ ਰਿਹਾ। ਸੋ ਸਾਧ ਸੰਗਤ ਜੀ, ਸ਼ਹੀਦ ਸਿੰਘ ਥੋੜੇ ਪਿਆਰੇ ਹੁੰਦੇ ਹਨ। ਸਾਧ ਸੰਗਤ ਜੀ, ਇਹਨਾਂ ਨੂੰ ਹਮੇਸ਼ਾ ਖੁਸ਼ ਹੀ ਰੱਖਣਾ ਚਾਹੀਦਾ ਹੈ ਤਾਂ ਜੋ ਆਪਣੇ ਤੇ ਆਪਣੀ ਕਿਰਪਾ ਬਣਾਈ ਰੱਖਣ। ਸੋ ਸਾਧ ਸੰਗਤ ਜੀ, ਉਹ ਕਹਿੰਦੇ ਕਿ ਸਾਡਾ ਖੇਤੀ ਦਾ ਕੰਮ ਸੀ ਤੇ ਉਸ ਦੇ ਵੀ ਸੰਦਾਂ ਵਿੱਚ ਬੜਿਆ ਵਿਘਨ ਪੈਣ ਲੱਗ ਪਿਆ। ਕਦੇ ਟਰੈਕਟਰ ਖਰਾਬ ਹੋ ਜਾਣਾ ਤੇ ਕਦੇ ਸਾਡਾ ਕੋਈ ਸੰਦ ਖਰਾਬ, ਕਦੇ ਕੋਈ ਸੰਦ ਖਰਾਬ। ਸਾਡੀ ਵਾਹੀ ਚੰਗੀ ਤਰ੍ਹਾਂ ਨਾ ਚੱਲੀ ਹੋਣ ਕਰਕੇ ਛੇ ਮਹੀਨਿਆਂ ਦੀ ਫਸਲ ਸੀ ਜਿਹੜੀ, ਉਹ ਵੀ ਸਾਡੀ ਠੀਕ ਠਾਕ ਹੋਈ। ਇਸੇ ਤਰ੍ਹਾਂ ਚੱਲਦਾ ਰਿਹਾ ਤੇ ਸਾਡੇ ਘਰ ਵਿੱਚ ਕੋਈ ਨਾ ਕੋਈ ਜੀ ਢਿੱਲਾ ਵੀ ਹੋ ਜਾਂਦਾ ਸੀ ਛੇਤੀ ਛੇਤੀ। ਅਸੀਂ ਬੜਾ ਹੀ ਅਰਦਾਸਾਂ ਬੇਨਤੀਆਂ ਕਰਵਾਈਆਂ ਕਿ ਸਾਡੇ ਤੋਂ ਕੋਈ ਗਲਤੀ ਹੋ ਗਈ ਏ। ਫਿਰ ਸਾਧ ਸੰਗਤ ਜੀ, ਉਹ ਕਹਿੰਦੇ ਕਿ ਮੈਨੂੰ ਇੱਕ ਦਿਨ ਸੁਪਨਾ ਆਇਆ, ਸੁਪਨੇ ਦੇ ਵਿੱਚ ਸ਼ਹੀਦ ਸਿੰਘਾਂ ਨੇ ਦਰਸ਼ਨ ਦਿੱਤੇ। ਇੱਕ ਬਾਣੇ ਵਾਲੇ ਸਿੰਘ ਨੇ ਕਿਹਾ ਕਿ ਤੁਸੀਂ ਇੱਕ ਦਿਨ ਆਪਣੇ ਘਰ ਦੇ ਵਿੱਚ ਜੋਤ ਨਹੀਂ ਸੀ ਜਗਾਈ ਤੇ ਹੁਣ ਤੁਸੀਂ ਉਸ ਉਸ ਗੱਲ ਤੇ ਤੁਸੀਂ ਗੁਰਬਾਣੀ ਦਾ ਜਾਪ ਵੀ ਨਹੀਂ ਸੀ ਕੀਤਾ ਕਈ ਦਿਨ, ਇਸ ਗੱਲ ਨਾਲ ਤੁਹਾਡੇ ਤੋਂ ਉਹ ਵਾਹਿਗੁਰੂ ਪਰਮਾਤਮਾ ਗੁੱਸੇ ਹੋ ਗਏ ਸਨ। ਤੁਸੀਂ ਆਪਣੀ ਅਰਦਾਸ ਬੇਨਤੀ ਉਹਨਾਂ ਦੇ ਅੱਗੇ ਲਾਓ ਤੇ ਆਪਣੀ ਮਾਫੀ ਬਖਸ਼ੋ ਤੇ ਤੁਹਾਨੂੰ ਉਹ ਜ਼ਰੂਰ ਮਾਫ ਕਰ ਦੇਣਗੇ, ਕਿਉਂਕਿ ਵਾਹਿਗੁਰੂ ਆਪਣੇ ਬੱਚਿਆਂ ਨੂੰ ਜ਼ਿਆਦਾ ਦੇਰ ਤੱਕ ਆਪਣੇ ਤੋਂ ਦੂਰ ਨਹੀਂ ਰਹਿਣ ਦਿੰਦੇ। ਸੋ ਸਾਧ ਸੰਗਤ ਜੀ, ਉਹ ਕਹਿੰਦੇ ਕਿ ਮੈਂ ਸਵੇਰੇ ਉੱਠ ਕੇ ਹੀ ਜੋਤ ਜਗਾਈ ਤੇ ਨਾਲ ਗੁਰਬਾਣੀ ਦਾ ਜਾਪ ਕੀਤਾ, ਦੇਗ ਬਣਾ ਕੇ ਸ਼ਹੀਦਾਂ ਸਿੰਘਾਂ ਦੇ ਨਾਮ ਦੀ ਅਰਦਾਸ ਕੀਤੀ ਕਿ ਸ਼ਹੀਦੋ ਸਿੰਘੋ ਧੰਨ ਧੰਨ ਬਾਬਾ ਦੀਪ ਸਿੰਘ ਜੀ, ਸਾਡੇ ਤੋਂ ਹੋਈਆਂ ਗਲਤੀਆਂ ਦੀ ਮਾਫੀ ਬਖਸ਼ ਦਿਓ ਤੇ ਅੱਗੇ ਵਾਸਤੇ ਸਾਨੂੰ ਆਪਣੀ ਸੇਵਾ ਦਾ ਬਲ ਬਖਸ਼ੋ। ਤੇ ਨਾਲ ਹੀ ਕਹਿੰਦੇ ਕਿ ਮੈਂ ਇਹ ਅਰਦਾਸ ਕੀਤੀ ਕਿ ਸਾਡੀਆਂ ਸਾਡੇ ਸਾਰੇ ਪਰਿਵਾਰ ਤੋਂ ਹੋਈਆਂ ਗਲਤੀਆਂ ਦੀ ਮਾਫੀ ਬਖਸ਼ ਕੇ ਸਾਡੇ ਸਾਰੀ ਖੇਤੀ ਵਿੱਚ ਸਾਡੇ ਜੀਆਂ ਨੂੰ ਤੰਦਰੁਸਤੀਆਂ ਬਖਸ਼ੋ, ਖੇਤੀ 'ਚ ਬਰਕਤਾਂ ਪਾਓ। ਸਾਧ ਸੰਗਤ ਜੀ, ਉਹਨਾਂ ਨੇ ਕਿਹਾ ਕਿ ਉਸ ਦਿਨ ਤੋਂ ਲੈ ਕੇ ਫਿਰ ਮੈਂ ਰੋਜ਼ਾਨਾ ਹੀ ਬਾਬਾ ਦੀਪ ਸਿੰਘ ਜੀ ਦੇ ਨਾਮ ਦੀ, ਧੰਨ ਧੰਨ ਸ਼ਹੀਦਾਂ ਸਿੰਘਾਂ ਦੇ ਨਾਮ ਦੀ ਜੋਤ ਜਗਾਉਣੀ ਸ਼ੁਰੂ ਕੀਤੀ ਤੇ ਉਹੀ ਕੰਮ ਜਿਹੜਾ ਸਾਡੇ ਕਾਰੋਬਾਰ ਘੱਟ ਹੋ ਗਏ ਸਨ, ਉਹੀ ਸਾਡੇ ਕਾਰੋਬਾਰ ਦੁਬਾਰਾ ਫਿਰ ਵਧੀਆ ਚੱਲਣ ਲੱਗ ਪਏ ਤੇ ਸਾਡੇ ਘਰ ਵਿੱਚ ਉਦਾਂ ਹੀ ਬਰਕਤਾਂ ਪੈਣ ਲੱਗ ਪਈਆਂ। ਸਾਧ ਸੰਗਤ ਜੀ, ਵੈਸੇ ਤਾਂ ਸ਼ਹੀਦ ਸਿੰਘ ਆਪਣੇ ਬੱਚਿਆਂ ਤੇ ਹਮੇਸ਼ਾ ਕਿਰਪਾ ਕਰਦੇ ਹਨ, ਪਰ ਜਦੋਂ ਕਿਤੇ ਆਪਾਂ ਉਹਨਾਂ ਦੀ ਕੋਈ ਗਲਤੀ ਕਰ ਲੈਂਦੇ ਆ, ਉਹਦੇ ਵਿੱਚ ਗਲਤੀ ਆਪਣੀ ਹੁੰਦੀ ਏ, ਪਰ ਫਿਰ ਆਪਾਂ ਕਹਿ ਦਿੰਨੇ ਆ ਕਈ ਵਾਰ ਕਿ ਨਹੀਂ ਐਦਾਂ ਨਹੀਂ ਹੁੰਦਾ, ਉੱਦਾਂ ਨਹੀਂ ਹੁੰਦਾ, ਪਰ ਨਹੀਂ ਸਾਧ ਸੰਗਤ ਜੀ, ਆਪਣੀ ਕੋਈ ਗਲਤੀ ਰਹਿ ਜਾਂਦੀ ਏ, ਜਿਸ ਕਰਕੇ ਆਪਾਂ ਨੂੰ ਕਈ ਵਾਰ ਪਰਮਾਤਮਾ ਆਪਣੀ ਗਲਤੀ ਦਾ ਅਹਿਸਾਸ ਕਰਾਉਣ ਦੇ ਲਈ ਕੁਝ ਐਦਾਂ ਦੇ ਹਾਲਾਤ ਪੈਦਾ ਕਰਦਾ ਹੈ ਕਿ ਆਪਾਂ ਨੂੰ ਪਤਾ ਲੱਗ ਸਕੇ ਕਿ ਆਪਾਂ ਇੱਥੇ ਗਲਤੀ ਕੀਤੀ ਏ।
ਜਿੱਦਾਂ ਸਾਧ ਸੰਗਤ ਜੀ ਇੱਕ ਮਾਂ ਪਿਓ ਆਪਣੇ ਬੱਚੇ ਦੇ ਲਈ ਸੋਚਦਾ ਹੈ, ਉਸ ਤਰ੍ਹਾਂ ਹੀ ਉਹ ਵਾਹਿਗੁਰੂ ਪਰਮਾਤਮਾ ਨੂੰ ਸਭ ਦੀ ਫਿਕਰ ਹੈ, ਸਾਰੇ ਉਹਦੇ ਬੱਚੇ ਨੇ, ਉਹ ਆਪਣੇ ਸਾਰੇ ਬੱਚਿਆਂ ਲਈ ਸੋਚਦਾ ਹੈ। ਉਹਨੂੰ ਐਵੇਂ ਹੁੰਦਾ ਹੈ ਕਿ ਕਿਤੇ ਮੇਰਾ ਬੱਚਾ ਮੇਰੇ ਤੋਂ ਦੂਰ ਨਾ ਹੋਵੇ, ਇਸ ਲਈ ਉਹਨੂੰ ਸਮਝਾਉਣ ਲਈ ਕਈ ਵਾਰ ਇਸ ਤਰ੍ਹਾਂ ਦੀ ਸਿਚੁਏਸ਼ਨ ਪੈਦਾ ਕਰ ਦਿੰਦਾ ਹੈ। ਸੋ ਸਾਧ ਸੰਗਤ ਜੀ, ਜਦੋਂ ਵੀ ਤੁਸੀਂ ਜੋਤ ਲਗਾਓ ਘਰ ਵਿੱਚ ਤਾਂ ਇਹ ਅਰਦਾਸਾਂ ਬੇਨਤੀਆਂ ਨਾਲ ਜ਼ਰੂਰ ਕਰਿਆ ਕਰੋ ਕਿ ਅਸੀਂ ਇਸ ਵਿੱਚ ਕਈ ਵਾਰ ਕੋਈ ਗਲਤੀ ਕਰ ਬਈਏ ਜਾਂ ਸਾਡੇ ਤੋਂ ਕੋਈ ਨਾਗਾ ਪੈ ਜੇ ਤਾਂ ਸਾਨੂੰ ਮਾਫੀ ਦੇਣਾ। ਜਦੋਂ ਤੱਕ ਤੁਸੀਂ ਸੇਵਾ ਦਾ ਬਲ ਬਖਸ਼ੋਗੇ, ਅਸੀਂ ਉਦੋਂ ਤੱਕ ਸੇਵਾ ਨਿਭਾਵਾਂਗੇ। ਬਖਸ਼ੀ ਰੱਖੋਗੇ ਤੇ ਅਸੀਂ ਨਿਭਾਈ ਚੱਲਾਂਗੇ, ਤੁਹਾਡੀ ਕਿਰਪਾ ਨਾਲ ਹੀ ਇਹ ਸਭ ਕੁਝ ਹੋਣਾ ਏ। ਫਿਰ ਸਾਧ ਸੰਗਤ ਜੀ, ਆਪਣੀਆਂ ਗਲਤੀਆਂ ਦੀ ਆਪਾਂ ਮਾਫੀ ਮੰਗ ਚੁੱਕੇ ਹੁੰਦੇ ਆ ਤੇ ਆਪਣੇ ਤੇ ਕੋਈ ਵੀ ਗਲਤ ਅਸਰ ਨਹੀਂ ਹੁੰਦਾ। ਸੋ ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਸਨ ਪ੍ਰਵਾਨ ਕਰਨੀਆਂ, ਹੋਈਆਂ ਗਲਤੀਆਂ ਦੀ ਮਾਫੀ ਬਖਸ਼ਣਾ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਧੰਨ ਧੰਨ ਬਾਬਾ ਦੀਪ ਸਿੰਘ ਜੀ ਨਾਲ ਜੁੜੇ ਰਹਿਣਾ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ।